ਇੱਕ ਤਾਂ ਡਰੋਨ ਤੇ ਡਰੱਗਸ ਦਾ ਮੁੱਦਾ ਤਾਂ ਹੈ ਹੀ ਹੈ, ਉਹ ਤਾਂ ਸਾਰੇ Punjab ਨੂੰ ਹੀ, ਸਾਰੇ ਦੇਸ਼ ਨੂੰ ਇਫੈਕਟ ਕਰਦਾ। ਜਦੋਂ ਤੁਸੀਂ ਸਰਹੱਦ 'ਤੇ ਹੁੰਦੇ ਹੋ ਤੇ ਲੋਕਾਂ ਦਾ ਜਨਜੀਵਨ ਜਿਹੜਾ ਨਾ ਬਾਰਡਰ ਦੇ ਉੱਤੇ, ਉਹ ਬਹੁਤ ਮੁਸ਼ਕਲ ਹੈ। ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਆ, ਕਿਉਂਕਿ ਇੱਕ ਮੁਲਾਜ਼ਮ ਦੀ ਤਰ੍ਹਾਂ ਉਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਵੀ ਇੰਨੇ ਘੰਟੇ ਤੁਸੀਂ ਜਾ ਸਕਦੇ ਹੋ। ਜਦੋਂ ਕਿ ਕਿਸਾਨ ਨੂੰ ਕਈ ਵਾਰੀ ਰਾਤ ਨੂੰ ਵੀ ਜਾਣਾ ਪੈਂਦਾ, ਦਿਨ ਨੂੰ ਵੀ ਜਾਣਾ ਪੈਂਦਾ। ਇੱਕ ਕੰਪਨਸੇਸ਼ਨ ਉਹਦੇ ਵਾਸਤੇ ਸਪੈਸ਼ਲ ਬਾਦਲ ਸਾਹਿਬ ਨੇ, ਉਸ ਵੇਲੇ ਅਡਵਾਨੀ ਸਾਹਿਬ ਸੀਗੇ ਡਿਪਟੀ ਪ੍ਰਾਈਮ ਮਿਨਿਸਟਰ, ਉਦੋਂ ਟੂਰ ਕਰਾ ਕੇ ਤੇ ਕੰਪਨਸੇਸ਼ਨ ਉਹਨਾਂ ਕਿਸਾਨਾਂ ਦੀ ਸ਼ੁਰੂ ਕੀਤੀ ਸੀ, ਉਹ ਹੁਣ ਮਿਲਦੀ ਨਹੀਂ।
ਜੀ, ਜਿਵੇਂ ਸਭ ਆਪਾਂ ਗੱਲ ਕਰ ਰਹੇ ਸੀਗੇ, ਬ੍ਰੇਕਫਾਸਟ ਟੇਬਲ ਦੇ ਉੱਤੇ ਬੈਠੇ ਸੀਗੇ ਅਸੀਂ, ਤਾਂ ਤੁਹਾਡੀ ਪਾਰਟੀ ਦੇ ਬਾਰੇ ਅਸੀਂ ਗੱਲਾਂ ਕੀਤੀਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਭਾਸ਼ਣਾਂ ਬਾਰੇ ਆਪਾਂ ਗੱਲਾਂ ਕੀਤੀਆਂ, ਪਰ ਮੁੱਦਿਆਂ ਦੀ ਹੁਣ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਕਿਹੜੇ-ਕਿਹੜੇ ਮੁੱਦੇ ਨੇ? ਪਹਿਲਾਂ ਦੇ 2019 ਦਾ ਮੈਂ ਜ਼ਿਕਰ ਕਰਾਂ ਤਾਂ ਇੰਡਸਟਰੀਜ਼ ਦਾ ਬੜਾ ਮੁੱਦਾ ਸੀਗਾ, ਡਰੋਨਸ ਦਾ ਮੁੱਦਾ ਸੀਗਾ ਉਸ ਟਾਈਮ ਦੇ ਉੱਤੇ ਵੀ, ਉਸ ਟਾਈਮ ਦੇ ਉੱਤੇ ਮੁੱਦਾ ਨਸ਼ਿਆਂ ਦਾ ਵੀ ਸੀਗਾ। ਤਾਂ ਤੁਹਾਨੂੰ ਕੀ ਲੱਗਦਾ ਹੈ ਇਹਨਾਂ 5 ਸਾਲ ਦੇ ਵਿੱਚ ਕੀ ਉਹ ਮਸਲੇ ਕਿੰਨੇ ਕੁ ਹੱਲ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਐਮਪੀ ਬਣਦੇ ਹੋ ਤਾਂ ਕਿਹੜੇ-ਕਿਹੜੇ ਮਸਲੇ ਹੱਲ ਹੋਣੇ ਚਾਹੀਦੇ ਨੇ, ਕਰਵਾਓਗੇ ਤੁਸੀਂ?
ਇੱਕ ਤਾਂ ਡਰੋਨ ਤੇ ਡਰੱਗਸ ਦਾ ਮੁੱਦਾ ਤਾਂ ਹੈ ਹੀ ਹੈ, ਉਹ ਤਾਂ ਸਾਰੇ Punjab ਨੂੰ ਹੀ, ਸਾਰੇ ਦੇਸ਼ ਨੂੰ ਇਫੈਕਟ ਕਰਦਾ। ਜਦੋਂ ਤੁਸੀਂ ਸਰਹੱਦ 'ਤੇ ਹੁੰਦੇ ਹੋ ਤੇ ਲੋਕਾਂ ਦਾ ਜਨਜੀਵਨ ਜਿਹੜਾ ਨਾ ਬਾਰਡਰ ਦੇ ਉੱਤੇ, ਉਹ ਬਹੁਤ ਮੁਸ਼ਕਲ ਹੈ। ਇੱਕ ਤਾਂ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਕੰਡਿਆਲੀ ਤਾਰ ਤੋਂ ਦੂਜੇ ਪਾਸੇ ਆ, ਉਹਨਾਂ ਨੂੰ ਆਪਣੀ ਫਸਲ ਬੀਜਣ ਵਾਸਤੇ, ਵੱਢਣ ਵਾਸਤੇ, ਲਗਾਤਾਰ ਜਿਹੜੇ ਕੰਮਕਾਜ ਕਰਨ ਵਾਸਤੇ ਬਹੁਤ ਵੱਡੀ ਦਿੱਕਤ ਆਉਂਦੀ ਹੈ। ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਆ, ਕਿਉਂਕਿ ਇੱਕ ਮੁਲਾਜ਼ਮ ਦੀ ਤਰ੍ਹਾਂ ਉਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਵੀ ਇੰਨੇ ਘੰਟੇ ਤੁਸੀਂ ਜਾ ਸਕਦੇ ਹੋ। ਜਦੋਂ ਕਿ ਕਿਸਾਨ ਨੂੰ ਕਈ ਵਾਰੀ ਰਾਤ ਨੂੰ ਵੀ ਜਾਣਾ ਪੈਂਦਾ, ਦਿਨ ਨੂੰ ਵੀ ਜਾਣਾ ਪੈਂਦਾ। ਇੱਕ ਕੰਪਨਸੇਸ਼ਨ ਉਹਦੇ ਵਾਸਤੇ ਸਪੈਸ਼ਲ ਬਾਦਲ ਸਾਹਿਬ ਨੇ, ਉਸ ਵੇਲੇ ਅਡਵਾਨੀ ਸਾਹਿਬ ਸੀਗੇ ਡਿਪਟੀ ਪ੍ਰਾਈਮ ਮਿਨਿਸਟਰ, ਉਦੋਂ ਟੂਰ ਕਰਾ ਕੇ ਤੇ ਕੰਪਨਸੇਸ਼ਨ ਉਹਨਾਂ ਕਿਸਾਨਾਂ ਦੀ ਸ਼ੁਰੂ ਕੀਤੀ ਸੀ, ਉਹ ਹੁਣ ਮਿਲਦੀ ਨਹੀਂ। ਇੱਕ ਤਾਂ ਉਹਨਾਂ ਦੀ ਬੜੀ ਵੱਡੀ ਦਿੱਕਤ ਹੈ ਕਿ ਉਹਨਾਂ ਨੂੰ ਐਕਸੈਸ ਵੀ ਹੋਰ ਬੈਟਰ ਹੋਣੀ ਚਾਹੀਦੀ ਹੈ ਤੇ ਕੰਪਨਸੇਸ਼ਨ ਵੀ ਉਹਨਾਂ ਨੂੰ ਜਿਹੜੀ ਹੈ ਉਹ ਬੈਟਰ ਹੋਣੀ ਚਾਹੀਦੀ ਹੈ। ਦੂਜੀ ਗੱਲ ਹੈ ਕਿ ਇੱਥੇ ਬਹੁਤ ਸਾਰੇ ਦਰਿਆਵਾਂ ਦੇ ਇਲਾਕੇ ਆ, ਉੱਥੇ ਕਨੈਕਟੀਵਿਟੀ ਦੀ, ਪੁਲਾਂ ਦੀ ਬਹੁਤ ਵੱਡੀ ਦਿੱਕਤ ਆ। ਬਾਦਲ ਸਾਹਿਬ ਨੇ ਕੁਝ ਥਾਵਾਂ ਦੇ ਉੱਤੇ ਪਹਿਲਾਂ ਬੇੜੀਆਂ ਦੇ ਪੁਲ ਬਣਾਏ ਸੀਗੇ। ਅੱਜ ਉਹਨਾਂ ਦੀ ਹਾਲਤ ਇੰਨੀ ਮਾੜੀ ਹੈ ਕਿ 1-1 ਫੁੱਟ, 2-2 ਫੁੱਟ ਦੇ ਗੈਪ ਨੇ, ਮਤਲਬ ਕੋਈ ਵੀ ਮੇਜਰ ਐਕਸੀਡੈਂਟ ਹੋ ਸਕਦਾ। ਉਹਦੇ ਕਰਕੇ ਇਹ ਹੈ ਕਿ ਜਿਹੜੇ ਦਰਿਆ ਤੋਂ ਦੂਜੇ ਪਾਸੇ ਦੇ ਲੋਕ ਨੇ, ਜਿਹੜੀ ਸ਼ੂਗਰ ਮਿਲ ਹੈ ਪਨਿਆੜ, ਉਹ ਇਸ ਪਾਸੇ ਪੈਂਦੀ ਹੈ। ਉਹਨਾਂ ਨੂੰ ਗੰਨਾ ਲੈ ਕੇ ਜਾਣ ਵਾਸਤੇ ਬੜਾ ਘੁੰਮ ਕੇ ਜਾਣਾ ਪੈਂਦਾ, ਬੜਾ ਕੋਸਟਲੀ ਪੈਂਦਾ। ਜਿਹੜੀਆਂ ਲੜਕੀਆਂ ਨੇ ਦੀਨਾਨਗਰ ਇੱਥੇ ਕਾਲਜ ਵਗੈਰਾ ਪੜ੍ਹਨ ਆਉਣਾ ਹੁੰਦਾ, ਉਹਨਾਂ ਦੀ ਦਿੱਕਤ ਹੈ ਕਿ ਉਹਨਾਂ ਨੂੰ ਜ਼ਿਆਦਾ ਘੁੰਮਣਾ ਪੈਂਦਾ। ਇਸ ਲਈ ਉਹਨਾਂ ਦੀ ਜੇ ਪੁਲ ਬਣ ਜਾਣ ਉਹਨਾਂ ਥਾਵਾਂ ਦੇ ਉੱਤੇ ਤੇ ਉਹ ਬੜੀ ਵੱਡੀ ਦਿੱਕਤ ਹੈ। ਇੱਕ ਹੈ ਕਿ ਅਸੀਂ ਬਿਲਕੁਲ ਬੈਠੇ ਹਾਂ, ਇਹ ਤੁਸੀਂ ਇੱਥੋਂ ਜਾਓਗੇ ਤੇ ਇੱਕ ਪਾਸੇ ਹਿਮਾਚਲ ਆ। ਜਿੱਥੇ ਜਿੱਥੇ ਹਿਮਾਚਲ ਦਾ ਇਲਾਕਾ, ਉੱਥੇ ਤਾਂ ਬਹੁਤ ਵੱਡੀਆਂ ਕੰਸੈਸ਼ਨ।
ਜਿੰਨੇ ਇੰਡਸਟਰੀ ਗੁਰਦਾਸਪੁਰ ਲੋਕ ਸਭਾ 'ਚ ਲਾਉਣੀ ਹੁੰਦੀ ਹੈ, ਉਹ ਅਟਰੈਕਟ ਹੋ ਜਾਂਦਾ ਹਿਮਾਚਲ ਵਾਲੇ ਪਾਸੇ।
ਹੂੰ
ਜੇ ਪਠਾਨਕੋਟ ਤੋਂ ਅੱਗੇ ਨਿਕਲਦੇ ਹੋ ਤਾਂ 15 ਕਿਲੋਮੀਟਰ ਤੇ ਜਾ ਕੇ 20 ਕਿਲੋਮੀਟਰ ਤੇ ਕਠੂਆ ਆ ਜਾਂਦਾ, ਉੱਥੇ ਕੰਸੈਸ਼ਨਸ ਹੈ।
ਜੀ। ਹੂੰ
ਸੋ ਇਸ ਕਰਕੇ ਇਨਵੈਸਟਮੈਂਟ ਜਿਹੜੀ ਹੋਣੀ ਹੁੰਦੀ ਹੈ ਲੋਕ ਸਭਾ ਗੁਰਦਾਸਪੁਰ 'ਚ, ਉਹ ਸ਼ਿਫਟ ਹੋ ਜਾਂਦੀ ਹੈ ਹਿਮਾਚਲ ਜਾਂ ਜੰਮੂ ਦੇ ਵਿੱਚ।
ਜੀ।
ਪਰ ਜਿੱਥੇ ਜਿਹੜੀ ਹੈ ਪ੍ਰੋਜੈਕਟ ਜਾਂਦੇ ਆ, ਉੱਥੇ ਜੌਬ ਜਾਂਦੀ ਹੈ, ਉੱਥੇ ਹੀ ਸਟੇਟ ਦੀ ਆਮਦਨ ਦੇ ਵਿੱਚ ਫਰਕ ਪੈਂਦਾ।
ਹੂੰ
ਇਸ ਕਰਕੇ ਉਹ ਵੀ ਇੱਕ ਬੜਾ ਵੱਡਾ ਦਿੱਕਤ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜਾ ਟ੍ਰੇਡ ਵਿਦ ਪਾਕਿਸਤਾਨ ਹੈ, ਇਹ ਅਟਾਰੀ ਤੋਂ ਖੁੱਲੇ, ਉਹਦੇ ਨਾਲ ਸਾਰੇ Punjab ਦੀ ਜਿਹੜੀ ਸਾਡੀ ਇੰਡਸਟਰੀ ਹੈ, ਸਾਡਾ ਜਿਹੜਾ ਵਪਾਰ ਹੈ, ਉਹ ਬੈਟਰ ਹੋ ਜਾਏਗਾ।
ਜੀ। ਜੀ।
ਇੱਕ ਹੈਲਥ ਸਰਵਿਸ ਦੇ ਵਾਸਤੇ ਕੋਈ ਵੀ ਟੌਪ ਕਲਾਸ ਇੰਸਟੀਚਿਊਸ਼ਨ ਇਸ ਇਲਾਕੇ ਦੇ ਵਿੱਚ ਨਹੀਂ ਹੈ।
ਜੀ।
ਤੁਸੀਂ ਦੇਖੋਗੇ ਫਿਰੋਜ਼ਪੁਰ ਦੇ ਵਿੱਚ ਸੈਟੇਲਾਈਟ ਸੈਂਟਰ ਬਣ ਗਿਆ, ਬਠਿੰਡੇ ਦੇ ਵਿੱਚ ਏਮਜ਼ ਬਣ ਗਿਆ, ਸੰਗਰੂਰ ਦੇ ਵਿੱਚ ਸੈਟੇਲਾਈਟ ਸੈਂਟਰ ਪੀਜੀਆਈ ਦਾ ਬਣ ਗਿਆ। ਇੱਧਰ ਸਾਡੇ ਕੋਲੇ ਕੋਈ ਵੀ ਨਹੀਂ ਹੈ।
ਜੀ
J&K ਦਾ ਇਲਾਕਾ ਵੀ ਪੈਂਦਾ, ਹਿਮਾਚਲ ਦਾ ਵੀ ਪੈਂਦਾ, ਤੇ ਏਮਜ਼ ਵਰਗੀ ਕੋਈ ਵੱਡੀ ਹੈਲਥ ਇੰਸਟੀਚਿਊਟ ਇੱਥੇ ਹੋਵੇ ਤੇ ਉਹ ਜਿਹੜੀ ਹੈ ਇਲਾਕੇ ਦਾ ਬਹੁਤ ਵੱਡਾ ਭਲਾ, ਇਕੱਲਾ ਇਸ ਇਲਾਕੇ ਦਾ ਨਹੀਂ, ਨਾਲ ਹੋਰ ਵੀ ਦੋ ਸਟੇਟਾਂ ਦੇ ਲੋਕਾਂ ਦਾ ਜਿਹੜਾ ਉਹ ਭਲਾ ਹੋ ਸਕਦਾ।
ਜੀ ਜੀ। ਬਿਲਕੁਲ ਚੀਮਾ ਸਾਹਿਬ, ਤੁਸੀਂ ਇਹ ਜਿਹੜੇ ਮਸਲੇ ਚੁੱਕੇ ਨੇ, ਉਹ ਬਾਕੀ ਉਮੀਦਵਾਰ ਵੀ ਇਹ ਗੱਲ ਦਾ ਜ਼ਿਕਰ ਕਰਦੇ ਨੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਅਟਾਰੀ ਦੇ ਰਾਹੀਂ ਵਪਾਰ ਖੁੱਲ੍ਹਣਾ ਚਾਹੀਦਾ ਹੈ, ਨਸ਼ਿਆਂ ਦਾ ਮੁੱਦਾ ਜਿਹੜਾ ਉਹ ਖਤਮ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਦੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੇ ਸਮੇਂ ਦੇ ਵਿੱਚ ਧੂਸੀ ਬੰਨ ਖਾਸ ਤੌਰ ਦੇ ਉੱਤੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ।
ਹਾਂ ਬਿਲਕੁਲ।
ਇਹ ਪ੍ਰੈਕਟੀਕਲੀ ਪੋਸੀਬਲ ਹੈਗੇ ਨੇ ਮਸਲੇ ਹੱਲ ਹੋਣੇ? ਕਿਉਂਕਿ ਇਹ ਅੱਜ ਦੇ ਮਸਲੇ ਨਹੀਂ, ਬੜੇ ਲੰਬੇ ਸਮੇਂ ਤੋਂ ਮਸਲੇ ਨੇ, ਔਰ ਇਹ ਸਿਰਫ ਜਦੋਂ ਰਾਜਨੀਤੀ ਹੁੰਦੀ ਹੈ ਤਾਂ ਰਾਜਨੀਤੀ ਦੇ ਵਿੱਚ ਹੀ ਮਸਲੇ ਗੂੰਜਦੇ ਨਜ਼ਰ ਆਉਂਦੇ ਨੇ, ਪ੍ਰੈਕਟੀਕਲੀ ਨਜ਼ਰ ਨਹੀਂ ਆਉਂਦੇ।
ਦੇਖੋ, ਮੈਂ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਕੰਮ ਕੀਤਾ, ਰੋਪੜ ਮੇਰਾ ਵਿਧਾਨ ਸਭਾ ਇਲਾਕਾ ਸੀ। ਜਿਹੜੇ ਤੁਸੀਂ ਸਤਲੁਜ ਦੇ ਨਵੇਂ ਪੁਲ ਲੰਘ ਕੇ ਆਉਂਦੇ ਹੋ, ਬਾਈਪਾਸ, ਉਹ ਸਾਰੇ ਮੇਰੇ ਟਾਈਮ ਤੇ ਸ਼ੁਰੂ ਹੋਏ, ਮੇਰੇ ਟਾਈਮ ਤੇ ਬਣੇ।
ਜੀ
ਉੱਥੇ ਸਰਾਪਤਨ ਤੇ ਵੀ ਬਿਆਸ ਤੇ ਨਵਾਂ ਪੁਲ ਬਣਿਆ।
ਜੀ।
ਦੋ ਪੁਲ ਤੁਸੀਂ ਰੋਪੜ ਤੇ ਲੰਘ ਕੇ ਆਉਂਦੇ ਹੋ, ਜਿੰਨੀਆਂ ਨਹਿਰਾਂ ਲੰਘ ਕੇ ਆਉਂਦੇ ਹੋ, ਸਾਰਿਆਂ ਦੇ ਉੱਤੇ ਨਵੇਂ ਪੁਲ ਬਣੇ, ਕਿੰਨੇ ਹਾਈਵੇ ਬਣੇ।
ਜੀ।
ਉੱਥੇ IIT ਵੀ ਤੁਸੀਂ ਦੇਖੋਗੇ ਤਾਂ ਨਾਲ ਹੀ ਰੋਡ ਤੇ ਬਣੀ ਹੋਈ ਹੈ।
ਜੀ।
ਫਰਕ ਕੀ ਹੈ ਕਿ ਜਦੋਂ ਨੁਮਾਇੰਦਾ ਤੁਹਾਡਾ ਜਾਗਦਾ ਹੁੰਦਾ ਤੇ ਉਹ ਜਾ ਕੇ ਪਹਿਰਾ ਦਿੰਦਾ। ਗਵਰਨਮੈਂਟ ਦੇ ਪ੍ਰੋਜੈਕਟ ਤਾਂ ਕੋਈ ਨਾ ਕੋਈ ਬਣਦੇ ਹੀ ਹੈ, ਗਵਰਨਮੈਂਟ ਆਫ ਇੰਡੀਆ ਦੇ ਵੀ ਬਣਦੇ ਆ ਬਜਟ ਦੇ ਵਿੱਚ ਤੇ ਸਟੇਟ ਦੇ ਵੀ ਬਣਦੇ ਆ।
ਜੀ। ਜੀ।
ਜੇ ਤੁਹਾਡਾ ਨੁਮਾਇੰਦਾ ਹੀ ਉੱਥੇ ਪਾਰਲੀਮੈਂਟ ਵਿੱਚ ਨਹੀਂ ਜਾਂਦਾ ਤੇ ਨੈਚੁਰਲੀ ਤੁਹਾਡਾ ਹੱਕ ਮਾਰਿਆ ਜਾਂਦਾ।
ਬਿਲਕੁਲ।
ਜਿੱਥੇ ਵਾਲਾ ਨੁਮਾਇੰਦਾ ਤੇਜ਼ ਹੁੰਦਾ, ਤੇ ਹੁਣ ਬੀਬਾ ਹਰਸਿਮਰਤ ਕੌਰ ਬਾਦਲ ਨੇ ਹਿੰਮਤ ਕੀਤੀ ਤੇ ਬਠਿੰਡੇ ਏਮਜ਼ ਬਣ ਗਿਆ।
ਇਹਦੀ ਵੀ ਸ਼ਿਕਾਇਤ ਜਿਹੜੀ ਆ ਉਹ ਕਾਂਗਰਸ ਵੀ ਕਰਦੀ ਹੈ, ਦੂਸਰੇ ਪਾਸੇ ਕੀਤੀ ਜਾਂਦੀ ਹੈ, ਕਾਂਗਰਸ ਕਰਦੀ ਹੈ ਖਾਸ ਤੌਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਗੁਰਜੀਤ ਔਜਲਾ ਉੱਥੇ ਐਮਪੀ ਨੇ ਇਸ ਟਾਈਮ ਦੇ ਉੱਤੇ। ਉਹ ਕਹਿੰਦੇ ਕਿ ਇੱਥੇ ਬਣਨਾ ਸੀਗਾ ਏਮਜ਼, ਇੱਥੇ ਬਣਨਾ ਸੀਗਾ, ਕਹਿੰਦੇ ਏਮਜ਼ ਵੀ ਉੱਥੇ ਲੈ ਗਏ, ਸੈਂਟਰਲ ਯੂਨੀਵਰਸਿਟੀ ਬਣਨੀ ਸੀਗੀ ਉਹ ਵੀ ਬਠਿੰਡੇ ਲੈ ਗਏ, ਕਿ ਉੱਥੇ ਜਾਣਬੁੱਝ ਕੇ ਲੈ ਗਏ ਕਹਿੰਦੇ, ਕਿਉਂਕਿ ਉਹ ਤੋਂ ਭਾਈਵਾਲ ਚੱਲਦੀ ਸੀਗੀ ਪਾਰਟੀ, ਅੰਮ੍ਰਿਤਸਰ ਨਹੀਂ ਆਉਣ ਦਿੱਤੀ ਕਹਿੰਦੇ।
ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਨਾ, ਇਹੀ ਤਾਂ ਗੱਲ ਹੈ, ਉਹ ਤਾਂ ਕ੍ਰਿਟਿਸਿਜ਼ਮ ਕਰਦੇ ਪਏ। ਅੰਮ੍ਰਿਤਸਰ 'ਚ ਸਭ ਤੋਂ ਪੁਰਾਣਾ ਤੇ ਸਭ ਤੋਂ ਵੱਡਾ ਮੈਡੀਕਲ ਕਾਲਜ ਆਲਰੇਡੀ ਹੈਗਾ।
ਹੂੰ
ਜੇ ਸ਼ਹਿਰ ਦੇ ਵਿੱਚ ਮੈਡੀਕਲ ਕਾਲਜ ਹੈਗਾ, ਠੀਕ ਹੈ ਨਾ, ਉਹਨੂੰ ਤੁਸੀਂ ਹੋਰ ਅਪਗ੍ਰੇਡ ਕਰਨਾ ਜਿੰਨਾ ਮਰਜ਼ੀ ਕਰੀ ਜਾਓ, ਲੇਕਿਨ ਉਹ ਤਾਂ ਦੇਸ਼ ਦੇ ਜਿਹੜੇ ਹੈਗੇ ਆ ਪਹਿਲੇ ਮੈਡੀਕਲ ਕਾਲਜ ਜਿਹੜੇ ਟੌਪ ਕਲਾਸ ਹੈ, ਉਹਨਾਂ ਦੇ ਵਿੱਚੋਂ ਇੱਕ ਮੈਡੀਕਲ ਕਾਲਜ ਤੁਹਾਡੇ ਕੋਲ ਆਲਰੇਡੀ ਹੈਗਾ। ਜੇ ਸ਼ਹਿਰ 'ਚ ਮੈਡੀਕਲ ਕਾਲਜ ਹੈਗਾ ਤੇ ਏਮਸ ਤਾਂ ਮੈਡੀਕਲ ਕਾਲਜ ਤਾਂ ਬਹੁਤਾ ਫਰਕ ਨਹੀਂ ਹੈ, ਥੋੜੀ ਜਿਹੀ ਸੁਪਰ ਸਪੈਸ਼ਲਾਈਜੇਸ਼ਨ ਦਾ ਉੱਥੇ ਹੁਣ।
ਪਰ ਉਹ ਕਹਿੰਦੇ ਹੋਇਆ ਇੱਧਰ ਮਿਲਣਾ ਅੰਮ੍ਰਿਤਸਰ ਨੂੰ ਸੀਗਾ, ਪਰ ਲੈ ਕੇ ਕਹਿੰਦੇ ਬਠਿੰਡਾ।
ਪਰ ਉਹਨੂੰ ਇਹ ਵੀ ਤਾਂ ਪੁੱਛੋ ਨਾ ਵੀ ਸਭ ਤੋਂ ਵੱਡਾ ਮੈਡੀਕਲ ਕਾਲਜ ਤਾਂ ਅੰਮ੍ਰਿਤਸਰ 'ਚ ਹੀ ਹੈ। ਅੰਮ੍ਰਿਤਸਰ 'ਚ ਹੋਰ ਬਣੇ, ਸਾਨੂੰ ਖੁਸ਼ੀ ਹੈ, ਪਰ ਜਿਹੜਾ ਲੌਜਿਕ ਹੈ, ਲੌਜਿਕ ਹੀ ਗਲਤ ਹੈ। ਉਹਦੇ ਹਿਸਾਬ ਨਾਲ ਤਾਂ ਫਿਰ ਬਠਿੰਡਾ ਬੈਟਰ ਡੈਸਟੀਨੇਸ਼ਨ ਸੀ।
ਠੀਕ ਹੈ, ਗੁਰਦਾਸਪੁਰ ਦੇ
ਜਦੋਂ ਕੋਈ ਚੀਜ਼ ਅਸੀਂ ਮੰਗਣੀ ਹੈ ਨਾ, ਉਦੋਂ ਨਾਲੇ ਵੀ ਦੇਖਣਾ ਚਾਹੀਦਾ ਵੀ ਸਟੇਟ ਸਾਰੀ ਸਾਡੀ ਹੈ, ਵੀ ਜਿੱਥੇ ਬਿਲਕੁਲ ਨਹੀਂ ਸੀ ਉੱਥੇ ਬਣਿਆ, ਉਹਦੇ ਨਾਲ ਰਾਜਸਥਾਨ ਤੱਕ ਵੀ ਲੋਕਾਂ ਨੂੰ ਫਾਇਦਾ ਹੁੰਦਾ, ਹਰਿਆਣੇ ਨੂੰ ਵੀ ਲੋਕਾਂ ਨੂੰ ਫਾਇਦਾ ਹੁੰਦਾ, Punjab ਨੂੰ ਵੀ ਲੋਕਾਂ ਨੂੰ ਫਾਇਦਾ ਹੁੰਦਾ।
ਹੂੰ ਕਿੱਥੇ ਜ਼ਿਆਦਾ ਲੋੜ ਹੈ?
ਤੇ ਹੁਣ ਇਸ ਕਾਰਨਰ ਤੇ ਬਣਦੇ ਤੇ ਮੈਂ ਨਾਲ ਹਿਮਾਚਲ ਦੀ ਵੀ ਗੱਲ ਕੀਤੀ ਹੈ, J&K ਦੀ ਵੀ ਕੀਤੀ ਹੈ, ਕਿਉਂਕਿ ਉਹਨਾਂ ਲੋਕਾਂ ਦੇ ਵੀ ਪੇਸ਼ੈਂਟ ਜਦੋਂ ਰੈਫਰ ਹੁੰਦੇ ਆ ਤਾਂ ਬਹੁਤ ਪੀਜੀਆਈ ਤੋਂ ਨੇੜੇ ਕੋਈ ਡੈਸਟੀਨੇਸ਼ਨ ਨਹੀਂ ਬਣਦਾ। ਇਸ ਕਰਕੇ ਇੱਥੇ ਬਣੇ ਤਾਂ ਉਹ ਲੌਜਿਕ ਹੈ ਨਾ ਉਹਦੇ ਵਿੱਚ।
ਚਲੋ, ਹੁਣ ਮੈਨੂੰ ਸ਼ਾਰਟ 'ਚ ਦੱਸਿਓ ਕਿ ਜੇ ਤੁਸੀਂ ਐਮਪੀ ਚੁਣੇ ਜਾਂਦੇ ਹੋ, ਜੇ ਲੋਕ ਤੁਹਾਨੂੰ ਚੁਣਦੇ, ਵੋਟਾਂ ਪਾਉਂਦੇ ਆ, ਕਿਉਂਕਿ ਸਨੀ ਦਿਓਲ ਦੀ ਵਾਰੀ ਕਹਿੰਦੇ ਵੀ ਬਹੁਤੇ ਵੱਡੇ ਪ੍ਰੋਜੈਕਟ ਜਿਹੜੇ ਆਏ ਨਹੀਂ ਹੈਗੇ ਗੁਰਦਾਸਪੁਰ ਦੇ ਵਿੱਚ, ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਲੈ ਕੇ ਆਉਂਗੇ, ਪਹਿਲ ਕਿਹਨੂੰ?
ਇਹ ਦੇਖੋ, ਗੱਲ ਇਹ ਹੈ ਕਿ ਕੋਈ ਸਪੈਸ਼ਲ ਪੈਕੇਜ ਪਹਿਲੀ ਤਾਂ ਗੱਲ ਹੈ ਇਸ ਇਲਾਕੇ ਨੂੰ ਮਿਲਣਾ ਚਾਹੀਦਾ ਕਿ ਇੱਥੇ ਵਾਲੀ ਇੰਡਸਟਰੀ, ਇੱਥੇ ਦਾ ਵਪਾਰ ਵੀ ਸਾਡਾ ਖੁੱਲੇ। ਦੂਜੀ ਗੱਲ ਹੈ ਕਿ ਅਸੀਂ ਤਾਂ ਕਹਿੰਦੇ ਕਿ ਵਾਹਗੇ ਦਾ ਵਪਾਰ ਖੋਲ੍ਹ ਦਿਓ, ਸਾਡੀ ਕਿਸਮਤ ਆਪੇ ਖੁੱਲ ਜਾਂਦੀ, ਕਿਸਾਨੀ ਦੀ ਵੀ, ਵਪਾਰ ਦੀ ਵੀ, ਇੰਡਸਟਰੀ ਦੀ ਵੀ, ਆਪਣੇ ਆਪ ਹੀ ਸਾਰੀ ਚੀਜ਼ਾਂ ਬਣਨ ਵੀ ਲੱਗ ਜਾਂਦੀਆਂ, ਵਿਕਣ ਵੀ ਲੱਗ ਜਾਂਦੀਆਂ।
ਠੀਕ ਹੈ।
ਉਹ ਸਾਡੇ ਵਾਸਤੇ ਇੱਕ ਬੜਾ ਵੱਡਾ ਜਿਹੜਾ ਹੋਏਗਾ। ਬਾਕੀ ਆ ਏਮਸ ਦੀ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਹੋਰ ਕੋਈ ਐਜੂਕੇਸ਼ਨਲ ਇੰਸਟੀਟਿਊਸ਼ਨ ਟੌਪ ਕਲਾਸ ਇੱਥੇ ਆਵੇ, ਕੋਈ ਮੇਜਰ ਗਵਰਨਮੈਂਟ ਆਫ ਇੰਡੀਆ the project ਆਵੇ ਜਿੱਥੇ ਬੱਚਿਆਂ ਨੂੰ ਰੁਜ਼ਗਾਰ ਮਿਲੇ। ਇਹ ਮੇਰੀ ਜਿਹੜੀਆਂ ਇਹ ਸਾਰੀਆਂ ਪ੍ਰਾਇਓਰਟੀਜ਼ ਹੋਣਗੀਆਂ।